ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਕ੍ਰਾਸ ਕਰਾਉਣ ਦੀ ਸਹੀ ਉਮਰ ਕਿਹੜੀ ਹੁੰਦੀ ਆ ਤੇ ਕਿਹੜੇ ਮਹੀਨੇ ਵਿੱਚ ਬੱਕਰੀਆਂ ਕ੍ਰਾਸ ਕਰਾਉਣੀਆਂ ਚਾਹੀਦੀਆਂ ਤੇ ਕਿਹੜੇ ਮਹੀਨੇ ਵਿੱਚ ਨਹੀਂ। ਸੋ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀਆਂ ਨੂੰ ਕ੍ਰਾਸ ਕਰਵਾਉਣ ਦੀ ਸਹੀ ਉਮਰ ਕਿਹੜੀ ਹੁੰਦੀ ਆ। ਸੋ ਹਾਂਜੀ ਬਈ, ਜੇਕਰ ਆਪਾਂ ਪਹਿਲੀ ਵਾਰ ਬੱਕਰੀ ਕ੍ਰਾਸ ਕਰਾਉਣੀ ਆ ਤਾਂ ਉਹਦੀ ਸਹੀ ਉਮਰ ਜਿਹੜੀ ਹੁੰਦੀ ਆ ਉਹ 12 ਮਹੀਨਿਆਂ ਦੇ ਲਗਭਗ ਜਦੋਂ ਬੱਕਰੀ ਹੋ ਜਾਂਦੀ ਆ, ਉਦੋਂ ਆਪਾਂ ਕ੍ਰਾਸ ਕਰਵਾ ਸਕਦੇ ਆ। ਬਾਕੀ ਨਸਲ ਦੇ ਹਿਸਾਬ ਨਾਲ ਸਾਰੀਆਂ ਬੱਕਰੀਆਂ ਦੀ ਕ੍ਰਾਸ ਕਰਵਾਉਣ ਦੀ ਉਮਰ ਅਲੱਗ-ਅਲੱਗ ਹੁੰਦੀ ਆ। ਜਿਵੇਂ ਕਿ ਬਰਬਰੀ ਬੱਕਰੀਆਂ ਆਪਣੇ ਕੋਲ, ਤਾਂ ਉਹ ਵੀ ਆਪਾਂ 9 ਮਹੀਨਿਆਂ ਤੋਂ ਬਾਅਦ ਜਿਹੜੀ ਕ੍ਰਾਸ ਕਰਵਾ ਸਕਦੇ ਆ। ਜੇਕਰ ਆਪਣੇ ਕੋਲ ਬੀਟਲ ਬੱਕਰੀਆਂ, ਤਾਂ ਉਹ ਸਹੀ 6 ਦੰਦ ਜਦੋਂ ਬੱਕਰੀ ਹੋ ਜਾਂਦੀ ਉਦੋਂ ਕ੍ਰਾਸ ਕਰਵਾਉਣੀ ਚਾਹੀਦੀ ਆ। ਤੇ ਜਿਹੜੀ ਉਮਰ ਦਾ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹਦਾ ਇਹ ਫਾਇਦਾ ਵੀ ਜੇਕਰ ਆਪਾਂ ਸਹੀ ਉਮਰ 'ਚ ਬੱਕਰੀ ਕ੍ਰਾਸ ਕਰਾਵਾਂਗੇ ਤਾਂ ਉਹ ਸਹੀ ਜਿਹੜੀ ਹਾਈਟ ਆਪਦੀ ਪੂਰੀ ਕਰ ਲੂਗੀ। ਜੇਕਰ ਆਪਾਂ ਉਮਰ ਤੋਂ ਪਹਿਲਾਂ ਬੱਕਰੀ ਕ੍ਰਾਸ ਕਰਾਵਾਂਗੇ ਤਾਂ ਉਹਨਾਂ ਦੀ ਹਾਈਟ ਜਿਹੜੀ ਆ ਉਹ ਰੁਕ ਜਾਂਦੀ ਹੈ, ਕਿਉਂਕਿ ਬੀਟਲ ਬੱਕਰੀਆਂ ਦੇ ਵਿੱਚ ਸਹੀ ਬੱਕਰੀ ਉਹੀ ਮੰਨੀ ਹੈ ਜਿਹਦੀ ਚੰਗੀ ਹਾਈਟ ਆ ਤੇ ਚੰਗੀ ਕੁਆਲਿਟੀ ਆ। ਤੇ ਜੇਕਰ ਆਪਾਂ ਪਹਿਲਾਂ ਕ੍ਰਾਸ ਕਰਵਾਵਾਂਗੇ ਤਾਂ ਜਿਹੜੀ ਉਹਦੀ ਹਾਈਟ ਰੁਕ ਜਾਂਦੀ ਆ। ਪਰ ਫਿਰ ਵੀ ਜੇਕਰ ਆਪਾਂ ਬੀਟਲ ਬੱਕਰੀਆਂ ਪਹਿਲਾਂ ਕ੍ਰਾਸ ਕਰਵਾਉਣਾ ਚਾਹੁੰਦੇ ਆ ਤਾਂ ਜਦੋਂ ਉਹ ਦੋ ਦੰਦ ਹੋ ਜਾਂਦੀ, ਸਾਲ ਤੋਂ ਉੱਪਰ ਹੋ ਜਾਂਦੀ, ਉਦੋਂ ਆਪਾਂ ਕ੍ਰਾਸ ਕਰਵਾ ਸਕਦੇ। ਬਾਕੀ ਜੇਕਰ ਆਪਾਂ ਸਹੀ ਹਾਈਟ ਲੈਣਾ ਚਾਹੁੰਦੇ ਹਾਂ ਬੀਟਲ ਬੱਕਰੀਆਂ, ਤਾਂ ਉਹਨਾਂ ਦੀ ਸਹੀ ਉਮਰ 6 ਦੰਦ ਜਦੋਂ ਬੱਕਰੀ ਹੁੰਦੀ ਆ ਉਦੋਂ ਹੁੰਦੀ ਆ, ਉਦੋਂ ਆਪਾਂ ਕ੍ਰਾਸ ਕਰਵਾ ਸਕਦੇ ਹਾਂ। ਤੇ ਇਹਨਾਂ ਦੀ ਉਮਰ ਦੇ ਹਿਸਾਬ ਨਾਲ ਫਾਇਦੇ ਨੁਕਸਾਨ ਜੋ ਹੁੰਦੇ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇੱਕ ਆਪਾਂ ਤੁਹਾਨੂੰ ਦੱਸ ਦਿੱਤਾ ਜਿਵੇਂ ਕਿ ਇਹਨਾਂ ਦੀ ਹਾਈਟ ਰੁਕ ਜਾਂਦੀ ਆ, ਤੇ ਦੂਜੀ ਇਹ ਆ ਵੀ ਜੇਕਰ ਆਪਾਂ ਛੋਟੀ ਉਮਰ ਦੇ ਵਿੱਚ ਬੱਕਰੀਆਂ ਕ੍ਰਾਸ ਕਰਾਵਾਂਗੇ ਤਾਂ ਉਹ ਜਿਹੜੇ ਬੱਚੇ ਦੇਣਗੀਆਂ ਉਹ ਵੀ ਕਮਜ਼ੋਰ ਹੋਣਗੇ, ਤੇ ਨਾਲੇ ਬੱਕਰੀ ਛੋਟੀ ਹੋਣ ਕਰਕੇ ਆਪ ਵੀ ਕਮਜ਼ੋਰ ਹੋ ਜੂਗੀ, ਜਾਂ ਕਈ ਵਾਰ ਬੱਕਰੀਆਂ ਬਿਮਾਰ ਵੀ ਹੋ ਜਾਂਦੀਆਂ ਬੱਚੇ ਦੇਣ ਵੇਲੇ। ਸੋ ਇਸ ਲਈ ਜਿਹੜੀਆਂ ਸਹੀ ਉਮਰ ਵਿੱਚ ਹੀ ਬੱਕਰੀਆਂ ਕ੍ਰਾਸ ਕਰਵਾਉਣੀਆਂ ਚਾਹੀਦੀਆਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੇ ਮਹੀਨੇ ਬੱਕਰੀਆਂ ਕ੍ਰਾਸ ਕਰਵਾਉਣੀਆਂ ਚਾਹੀਦੀਆਂ ਤੇ ਕਿਹੜੇ ਮਹੀਨੇ ਨਹੀਂ। ਸਾਲ ਦੇ ਵਿੱਚ ਆਪਾਂ ਕਿਸੇ ਮਹੀਨੇ ਜਿਹੜੀ ਬੱਕਰੀ ਕ੍ਰਾਸ ਕਰਵਾ ਸਕਦੇ ਹਾਂ, ਪਰ 2 ਮਹੀਨਿਆਂ ਵਿੱਚ ਜਿਹੜੀ ਬੱਕਰੀ ਕ੍ਰਾਸ ਨਹੀਂ ਕਰਵਾਉਣੀ ਚਾਹੀਦੀ। ਉਹ 2 ਮਹੀਨੇ ਅਗਸਤ ਅਤੇ ਸਤੰਬਰ। ਇਹਨਾਂ ਮਹੀਨਿਆਂ ਵਿੱਚ ਬੱਕਰੀਆਂ ਕ੍ਰਾਸ ਨਹੀਂ ਕਰਾਉਣੀਆਂ ਚਾਹੀਦੀਆਂ, ਕਿਉਂਕਿ ਬਈ ਬੱਕਰੀਆਂ ਦੇ ਬੱਚੇ ਦੇਣ ਦਾ ਟਾਈਮ ਪੀਰੀਅਡ ਹੁੰਦਾ ਜਿਹੜਾ ਉਹ 5 ਮਹੀਨਿਆਂ ਦਾ ਹੁੰਦਾ। ਜੇਕਰ ਆਪਾਂ ਅਗਸਤ ਅਤੇ ਸਤੰਬਰ ਦੇ ਮਹੀਨੇ ਵਿੱਚ ਬੱਕਰੀਆਂ ਕ੍ਰਾਸ ਕਰਾਵਾਂਗੇ ਤਾਂ ਉਹ ਦਸੰਬਰ ਅਤੇ ਜਨਵਰੀ ਦੇ ਮਹੀਨੇ ਵਿੱਚ ਬੱਚੇ ਦੇਣਗੀਆਂ। ਤੇ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਜਿਹੜੀ ਸਰਦੀ ਆ ਦਸੰਬਰ ਅਤੇ ਜਨਵਰੀ ਦੇ ਮਹੀਨੇ ਵਿੱਚ ਸਭ ਤੋਂ ਜ਼ਿਆਦਾ ਪੈਂਦੀ ਹੈ। ਤੇ ਜੇਕਰ ਉਹਨਾਂ ਮਹੀਨਿਆਂ ਵਿੱਚ ਆਪਣੀਆਂ ਬੱਕਰੀਆਂ ਬੱਚੇ ਦੇਣਗੀਆਂ ਤਾਂ ਆਪਾਂ ਨੂੰ ਉਹਨਾਂ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਊਗਾ, ਕਿਉਂਕਿ ਸਰਦੀ ਬਹੁਤ ਜ਼ਿਆਦਾ ਹੁੰਦੀ ਆ ਤੇ ਸਰਦੀ ਤੋਂ ਬਚਾਉਣਾ ਮੁਸ਼ਕਲ ਹੋ ਜਾਂਦਾ। ਸਰਦੀ ਕਾਰਨ ਜਿਹੜੀ ਜਗ੍ਹਾ ਵੀ ਗਿੱਲੀ ਰਹਿੰਦੀ ਹੈ ਤੇ ਉਹਦਾ ਕਰਕੇ ਆਪਣਾ ਨੁਕਸਾਨ ਹੋ ਸਕਦਾ। ਸੋ ਇਸ ਲਈ ਇਹਨਾਂ 2 ਮਹੀਨਿਆਂ ਵਿੱਚ ਜਿਹੜੀ ਬੱਕਰੀ ਨਹੀਂ ਕ੍ਰਾਸ ਕਰਾਉਣੀ ਚਾਹੀਦੀ।
ਤੇ ਬਾਕੀ ਹੋਰ ਜਿਹੜੇ ਮਰਜ਼ੀ ਮਹੀਨੇ ਵਿੱਚ ਆਪਾਂ ਬੱਕਰੀ ਜਿਹੜੀ ਕਰੋਸ ਕਰਵਾ ਸਕਦੇ ਹਾਂ। ਤੇ ਬਾਕੀ ਇਹ ਵੀ ਹੈ, ਜੇਕਰ ਆਪਾਂ ਸਹੀ ਮਹੀਨਿਆਂ ਵਿੱਚ ਬੱਕਰੀਆਂ ਕਰੋਸ ਕਰਾਵਾਂਗੇ ਤੇ ਉਹਨਾਂ ਦਾ ਸਹੀ ਮਹੀਨਿਆਂ ਵਿੱਚ ਬੱਚੇ ਲਵਾਂਗੇ, ਤਾਂ ਉਹ ਆਪਾਂ ਨੂੰ ਅੱਗੇ ਜਾ ਕੇ ਵਧੀਆ ਮੁਨਾਫਾ ਦੇਣਗੇ। ਕਿਉਂਕਿ ਜਿਵੇਂ ਕਿ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਜੇਕਰ ਆਪਾਂ ਮਈ, ਜੂਨ ਅਤੇ ਜੁਲਾਈ ਦੇ ਮਹੀਨਿਆਂ ਵਿੱਚ ਬੱਕਰੀਆਂ ਕਰੋਸ ਕਰਵਾਉਂਦੇ ਹਾਂ, ਤਾਂ ਉਹ ਸਤੰਬਰ, ਅਕਤੂਬਰ ਅਤੇ ਨਵੰਬਰ ਦੇ ਮਹੀਨੇ ਵਿੱਚ ਬੱਚੇ ਦੇਣਗੀਆਂ। ਤੇ ਇਹ ਮਹੀਨਿਆਂ ਵਿੱਚ ਬੱਚੇ ਜਿਹੜੇ ਆਉਣਗੇ, ਉਹ ਬਈ ਦਸੰਬਰ, ਜਨਵਰੀ, ਫਰਵਰੀ, ਇਹਨਾਂ 3 ਮਹੀਨਿਆਂ ਵਿੱਚ ਵਧੀਆ ਤਿਆਰ ਹੋ ਜਾਣਗੇ। ਤੇ ਜੇਕਰ ਆਪਾਂ ਬੱਚੇ ਵੇਚ ਕੇ ਮੁਨਾਫਾ ਕਮਾਉਣਾ ਚਾਹੁੰਦੇ ਹਾਂ, ਤਾਂ ਉਹ ਮਾਰਚ, ਅਪ੍ਰੈਲ 'ਚ ਜੇਕਰ ਆਪਾਂ ਬੱਚੇ ਸੇਲ ਕਰਾਂਗੇ ਤਾਂ ਵਧੀਆ ਤਿਆਰ ਹੋ ਜਾਣਗੇ ਤੇ ਸਰਦੀਆਂ ਤੋਂ ਵੀ ਪਹਿਲਾਂ ਜਿਹੜੀ ਆ ਉਹ ਆ ਜਾਣਗੇ ਤੇ ਵਧੀਆ ਬਚ ਜਾਣਗੇ ਸਰਦੀਆਂ ਤੋਂ। ਸਹੀ ਚੰਗੇ ਤਿਆਰ ਕਰਕੇ ਜਿਹੜਾ ਆਪਾਂ ਉਹਨਾਂ ਤੋਂ ਮੁਨਾਫਾ ਕਮਾ ਸਕਦੇ ਹਾਂ। ਤੇ ਜੇਕਰ ਆਪਾਂ ਇਹਨਾਂ ਨੂੰ ਦਸੰਬਰ, ਜਨਵਰੀ ਵਿੱਚ ਬੱਕਰੀਆਂ ਤੋਂ ਬੱਚੇ ਲਵਾਂਗੇ ਤਾਂ ਆਪਣਾ ਨੁਕਸਾਨ ਹੋ ਸਕਦਾ, ਸਰਦੀ ਕਾਰਨ ਬੱਚੇ ਜਿਹੜੇ ਬਿਮਾਰ ਹੋ ਕੇ ਮਰ ਸਕਦੇ ਆ, ਆਪਣਾ ਨੁਕਸਾਨ ਹੋ ਸਕਦਾ। ਤੇ ਬਾਕੀ 2 ਮਹੀਨਿਆਂ ਨਾਲ ਕੋਈ ਫਰਕ ਵੀ ਨਹੀਂ ਪੈਂਦਾ ਗਾ। ਜੇਕਰ ਆਪਾਂ ਇਹ 2 ਮਹੀਨੇ ਨਾ ਬੱਕਰੀਆਂ ਕਰੋਸ ਕਰਾਵਾਂਗੇ ਤੇ ਅੱਗੇ ਜਾ ਕੇ ਆਪਾਂ ਕਰੋਸ ਕਰਾਵਾਂਗੇ, ਤਾਂ ਉਹ ਬੱਕਰੀਆਂ ਜਿਹੜੀਆਂ ਫਰਵਰੀ ਅਤੇ ਮਾਰਚ ਦੇ ਮਹੀਨੇ ਵਿੱਚ ਬੱਚੇ ਦੇਣਗੀਆਂ। ਫਰਵਰੀ ਦੇ ਮਹੀਨੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਜਿਹੜੀ ਠੰਡ ਆ ਉਹ ਬਹੁਤ ਘੱਟ ਜਾਂਦੀ ਹੈ ਤੇ ਧੁੱਪਾਂ ਲੱਗਣ ਲੱਗ ਜਾਂਦੀਆਂ। ਉਹਨਾਂ ਮਹੀਨਿਆਂ ਵਿੱਚ ਜਿਹੜੀ ਬੱਕਰੀ ਨੂੰ ਸੰਭਾਲਣਾ ਸੌਖਾ ਹੋ ਜਾਂਦਾ। ਸੋ ਇਸ ਤਰ੍ਹਾਂ ਇਹਨਾਂ 2 ਮਹੀਨਿਆਂ ਵਿੱਚ ਬੱਕਰੀ ਜਿਹੜੀ ਆ ਉਹ ਨਹੀਂ ਕਰੋਸ ਕਰਾਉਣੀ ਚਾਹੀਦੀ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ, ਆਪਾਂ ਨੂੰ ਕਈ ਵੀਰਾਂ ਦੇ ਮੈਸੇਜ ਆਉਂਦੇ ਸੀਗੇ ਵੀ ਬੱਕਰੀ ਹੀਟ ਵਿੱਚ ਆਉਣ ਤੋਂ ਕਿੰਨੇ ਟਾਈਮ ਬਾਅਦ ਜਿਹੜੀ ਬੱਕਰੀ ਕ੍ਰਾਸ ਕਰਾਉਣੀ ਚਾਹੀਦੀ ਆ। ਜਦੋਂ ਵੀ ਬੱਕਰੀ ਹੀਟ ਵਿੱਚ ਆ ਜਾਂਦੀ ਹੈ, ਤਾਂ ਉਸ ਤੋਂ 10-12 ਘੰਟਿਆਂ ਬਾਅਦ ਜਿਹੜੀ ਆਪਾਂ ਬੱਕਰੀ ਕ੍ਰਾਸ ਕਰਵਾ ਸਕਦੇ ਹਾਂ। ਤੇ ਬਾਕੀ ਇਹ ਵੀ ਆਪਾਂ ਨੂੰ ਬਾਈਆਂ ਨੇ ਪੁੱਛਿਆ ਸੀ ਵੀ ਜੇਕਰ ਆਪਾਂ ਬੱਕਰੀ ਕ੍ਰਾਸ ਕਰਾਉਣੀ ਆ ਤਾਂ ਬਰੀਡਰ ਤੋਂ ਆਪਾਂ ਕਿੰਨੇ ਵਾਰ ਜਿਹੜੀ ਕ੍ਰਾਸ ਕਰਾਉਣੀ ਚਾਹੀਦੀ ਆ, ਤਾਂ ਆਪਾਂ ਵੀ 2 ਵਾਰ ਕ੍ਰਾਸ ਕਰਵਾ ਸਕਦੇ ਹਾਂ। ਤੇ ਜੇਕਰ ਆਪਾਂ ਨੂੰ ਲੱਗਦਾ ਤਾਂ ਆਪਾਂ 3 ਵਾਰ ਕਰਵਾ ਸਕਦੇ ਹਾਂ, ਪਰ ਸਹੀ ਜਿਹੜੀ ਹੁੰਦੀ ਆ ਉਹ 2 ਵਾਰੀ ਆਪਾਂ ਕ੍ਰਾਸ ਕਰਵਾ ਸਕਦੇ ਹਾਂ। ਤੇ ਬਾਕੀ ਜੇਕਰ ਬੱਕਰੀ ਫਿਰ ਵੀ ਹੀਟ ਨਹੀਂ ਛੱਡਦੀ, ਤਾਂ ਆਪਾਂ ਦੂਸਰੇ ਦਿਨ ਜਿਹੜਾ ਉਹ ਬੱਕਰੀ ਨੂੰ ਕ੍ਰਾਸ ਕਰਵਾ ਸਕਦੇ ਹਾਂ। ਤੇ ਇਸ ਤਰ੍ਹਾਂ ਨਾਲ ਜਿਹੜੀ ਇਹ ਸਹੀ ਬੱਕਰੀ ਗੱਭਣ ਹੋ ਜੂਗੀ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਬੱਕਰੀਆਂ ਦੇ ਬਾਰੇ 'ਚ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਸ ਤੇ ਵੀਡੀਓ ਬਣਾ ਦਿਆਂਗੇ। ਧੰਨਵਾਦ।